ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਜੋ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ, ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, 1 ਜੂਨ ਤੋਂ ਦਿੱਤੀ ਹੋਈ ਲਵਾਈ ਦੇ ਵਿੱਚ ਕਿਹੜੀਆਂ ਕਿਸਮਾਂ ਲਾਉਣੀਆਂ, ਕਿਹੜੀਆਂ ਕਿਸਮਾਂ ਨਹੀਂ ਲਾਉਣੀਆਂ, ਜਾਂ ਫਿਰ ਕਿਹੜੀਆਂ ਕਿਸਮਾਂ ਦੀ ਪਨੀਰੀ ਕਦੋਂ ਬੀਜਣੀ ਆ ਤੇ ਕਦੋਂ ਝੋਨਾ ਲਾਉਣਾ। ਸੋ ਸਾਰੀ ਗੱਲ ਵਿਸਤਾਰ ਨਾਲ ਕਰਦੇ ਹਾਂ, ਸੋ ਜੁੜੇ ਰਹੋ ਵੀਡੀਓ ਦੇ ਲਾਸਟ ਤੱਕ। ਸੋ ਦੋਸਤੋ, ਚੱਲਦੀ ਹੋਈ ਵੀਡੀਓ ਸਕਰੀਨ ਦੇ ਉੱਪਰ ਜੇਕਰ ਤੁਸੀਂ ਝਾਤ ਮਾਰੋਗੇ ਤਾਂ ਪੰਜਾਬ 'ਚ 1 ਜੂਨ ਤੋਂ ਜਿਹੜਾ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਆ। ਸੂਬਾ ਸਰਕਾਰ ਨੇ 23 ਜ਼ਿਲ੍ਹਿਆਂ ਨੂੰ ਤਿੰਨ ਜ਼ੋਨਾਂ ਦੇ ਵਿੱਚ ਵੰਡਿਆ ਹੈ। ਪਹਿਲਾ ਜ਼ੋਨ ਜੋ ਕਿ 1 ਜੂਨ ਤੋਂ ਲਵਾਈ ਸ਼ੁਰੂ ਹੋਵੇਗੀ, ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ। ਨੰਬਰ 2 ਤੇ 5 ਜੂਨ। 5 ਜੂਨ ਦੇ ਵਿੱਚ ਜਿਹੜੇ ਜ਼ਿਲ੍ਹੇ ਆ ਰਹੇ ਆ, ਗੁਰਦਾਸਪੁਰ, ਪਠਾਨਕੋਟ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ। ਨੰਬਰ 3 ਤੇ ਯਾਨੀ ਕਿ ਲਾਸਟ 9 ਜੂਨ ਨੂੰ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਅਤੇ ਨਵਾਂ ਸ਼ਹਿਰ। ਹੁਣ ਸਵਾਲ ਇਹ ਉੱਠਦਾ ਹੈ ਕਿ ਅਗੇਤੀਆਂ ਤਰੀਕਾਂ ਮਿਲਣ ਦੇ ਨਾਲ ਕਿਸਾਨ ਨੂੰ ਫਾਇਦਾ ਜਾਂ ਫਿਰ ਨੁਕਸਾਨ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਪੰਜਾਬ ਸਰਕਾਰ ਦੀ ਦੋਨਾਂ ਦੀ ਸਹਿਮਤੀ ਦੇ ਨਾਲ ਲੌਂਗ ਟਾਈਮ ਵੈਰਾਈਟੀਆਂ ਨੂੰ ਬੈਨ ਕੀਤਾ ਹੈ, ਜਿਵੇਂ ਕਿ ਡੋਗਰ ਪੂਸਾ, PUSA 44 ਜਾਂ ਪੀਲੀ ਪੂਸਾ। ਸੋ ਐਵੇਂ ਦੀਆਂ ਵੈਰਾਈਟੀਆਂ ਨੂੰ ਬੈਨ ਕਰਨ ਤੋਂ ਬਾਅਦ PAU ਵੱਲੋਂ ਦਿੱਤੀਆਂ ਹੋਈਆਂ ਤਿੰਨ ਵੈਰਾਈਟੀਆਂ PR 126, PR 131 ਤੇ ਜਾਂ ਇਸ ਸਾਲ ਪੈਡੀ ਸੀਜ਼ਨ 2025 ਦੇ ਵਿੱਚ ਨਵੀਂ ਵੈਰਾਈਟੀ ਦਿੱਤੀ ਹੈ PR 132। ਸੋ ਇਹਨਾਂ ਤਿੰਨਾਂ ਵੈਰਾਈਟੀਆਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਜੇਕਰ ਇਹਨਾਂ ਦਾ ਟਾਈਮ ਪੀਰੀਅਡ ਦੇਖਿਆ ਜਾਵੇ ਤਾਂ PR 126 ਦਾ ਟਾਈਮ ਪੀਰੀਅਡ ਪਨੀਰੀ ਤੋਂ ਬਾਅਦ, ਯਾਨੀ ਕਿ ਟਰਾਂਸਪਲਾਂਟਿੰਗ ਤੋਂ ਬਾਅਦ ਇਸ ਦਾ ਜਿਹੜਾ ਟਾਈਮ ਪੀਰੀਅਡ ਆ ਪੱਕਣ ਦਾ, ਉਹ 95 ਦਿਨ ਦਾ ਹੈ ਅਤੇ ਉਸ ਦੇ ਨਾਲ ਜੇਕਰ PR 131 ਦਾ ਦੇਖਿਆ ਜਾਵੇ ਸਮਾਂ, ਤਾਂ ਉਹ ਲਗਭਗ 110 ਤੋਂ ਲੈ ਕੇ 115 ਦਿਨ ਦਾ ਹੈ। ਜਾਂ ਫਿਰ ਹੋਰ ਕੁਝ ਰਿਸਰਚ ਵੈਰਾਈਟੀਆਂ ਦੀ ਗੱਲ ਕਰ ਲਈਏ, ਜਿਵੇਂ ਕਿ CR 212 ਜਾਂ ਫਿਰ SUPREME SEED 110 ਜਾਂ ਹੋਰ ਕੋਈ ਵੀ ਪ੍ਰਾਈਵੇਟ ਅਦਾਰਿਆਂ ਵੱਲੋਂ ਦਿੱਤੀਆਂ ਹੋਈਆਂ ਵੈਰਾਈਟੀਆਂ, ਸੋ ਉਹਨਾਂ ਦਾ ਵੀ ਜੇ ਟਾਈਮ ਪੀਰੀਅਡ ਦੇਖਿਆ ਜਾਵੇ ਤਾਂ ਲਗਭਗ ਕੋਈ 130 ਤੋਂ ਲੈ ਕੇ 135 ਦਿਨ ਦਾ ਹੈ। ਸੋ ਲੌਂਗ ਟਾਈਮ ਵੈਰਾਈਟੀ ਆਪਣੇ ਕੋਲੇ ਇਸ ਸਮੇਂ ਦੇ ਵਿੱਚ ਕੋਈ ਵੀ ਨਹੀਂ। ਸੋ ਵੀਡੀਓ ਬਣਾਉਣ ਦਾ ਮਕਸਦ, ਇਹਨਾਂ ਵੈਰਾਈਟੀਆਂ ਦਾ ਟਾਈਮ ਪੀਰੀਅਡ ਦੱਸਣ ਦਾ ਮਕਸਦ ਇੱਕੋ ਹੀ ਆ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਸ਼ਾਰਟ ਟਾਈਮ ਵੈਰਾਈਟੀਆਂ ਦੀ ਅਗੇਤੀ ਲਵਾਈ ਕਰਕੇ ਸੋ ਅੱਗੇ ਜਾ ਕੇ ਕਿਸਾਨ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਇਹਨਾਂ ਵੈਰਾਈਟੀਆਂ ਨੇ ਜੇਕਰ ਤੁਸੀਂ 1 ਜੂਨ ਨੂੰ PR 131 ਦੀ ਲਵਾਈ ਕਰਦੇ ਆ ਤਾਂ ਮੇਰੇ ਅਕੋਰਡਿੰਗ ਇਹ ਸਤੰਬਰ ਦੀਆਂ ਅਖੀਰਲੀਆਂ ਤਰੀਕਾਂ ਜਾਂ ਫਿਰ ਅਕਤੂਬਰ ਦੀਆਂ ਪਹਿਲੀਆਂ ਤਰੀਕਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਵੇਗੀ, ਜੋ ਕਿ ਬਹੁਤ ਹੀ ਗਰਮੀ ਦੇ ਵਿੱਚ ਨਿਸਾਰਾ ਲਵੇਗੀ ਅਤੇ ਜੇਕਰ ਗਰਮੀ ਦੇ ਵਿੱਚ ਨਿਸਾਰਾ ਲਵੇਗੀ ਤੇ ਆਪਣੀ ਫਸਲ ਜਿਹੜੀ ਆ ਉਹ ਸਟ੍ਰੈਸ ਦੇ ਵਿੱਚ ਜਾਵੇਗੀ। ਸਟ੍ਰੈਸ ਦੇ ਵਿੱਚ ਜਾਣ ਦੇ ਨਾਲ ਇਹਨਾਂ ਦਾਣਿਆਂ ਦੇ ਵਿੱਚ ਵਜ਼ਨ ਬਿਲਕੁਲ ਵੀ ਨਹੀਂ ਰਹਿਣਾ ਅਤੇ ਅੱਗੇ ਜਾ ਕੇ ਝਾੜ ਦੇ ਵਿੱਚ ਕਟੌਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਆਓ ਗੱਲ ਕਰੀਏ ਦੂਜੀਆਂ ਵੈਰਾਈਟੀਆਂ ਦੀ, ਜੋ ਕਿ 130 ਤੋਂ ਲੈ ਕੇ 135 ਜਾਂ ਫਿਰ 140 ਦਿਨ ਦੇ ਵਿੱਚ ਪੱਕ ਕੇ ਤਿਆਰ ਹੋਣ ਵਾਲੀਆਂ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਰਿਸਰਚ ਵੈਰਾਈਟੀਆਂ SUPREME SEED 110 ਜਾਂ ਫਿਰ CR 212 ਜਾਂ ਫਿਰ ਇਸ ਤੋਂ ਇਲਾਵਾ ਹੋਰ ਜੋ ਵੀ ਕੋਈ ਵੈਰਾਈਟੀ ਆ, ਸੋ ਉਸ ਦੀ ਆਪਾਂ ਲਵਾਈ ਕੋਸ਼ਿਸ਼ ਕਰੀਏ ਕਿ 8 ਜੂਨ ਤੋਂ ਬਾਅਦ ਹੀ ਸ਼ੁਰੂ ਕੀਤੀ ਜਾਵੇ, ਕਿਉਂਕਿ ਇਹ ਵੀ ਜੇਕਰ ਤੁਸੀਂ 8 ਜੂਨ ਨੂੰ ਇਹਦੀ ਲਵਾਈ ਸ਼ੁਰੂ ਕਰੋਗੇ ਤਾਂ ਇਹ ਅਕਤੂਬਰ ਦੇ ਅਖੀਰਲੇ ਹਫਤੇ ਦੇ ਵਿੱਚ ਜਾਂ ਫਿਰ ਅਕਤੂਬਰ ਦੇ ਤੀਜੇ ਹਫਤੇ ਦੇ ਵਿੱਚ ਪੱਕ ਕੇ ਤਿਆਰ ਹੋ ਜਾਵੇਗੀ। ਸੋ ਦੋਸਤੋ, ਇਹ ਗਲਤੀ ਨਹੀਂ ਕਰਨੀ ਕਿ 1 ਜੂਨ ਨੂੰ ਝੋਨੇ ਦੀ ਲਵਾਈ ਸ਼ੁਰੂ ਕਰਨੀ ਆ। ਸੋ ਮੇਰੇ ਹਿਸਾਬ ਦੇ ਨਾਲ ਕਿ 1 ਜੂਨ ਨੂੰ ਲਾਉਣ ਵਾਲੀ ਕਿਸਮ ਆਪਣੇ ਕੋਲੇ ਕੋਈ ਵੀ ਨਹੀਂ। ਜੇਕਰ ਆਪਾਂ 1 ਜੂਨ ਨੂੰ ਲਵਾਈ ਸ਼ੁਰੂ ਕਰਦੇ ਹਾਂ ਤਾਂ ਸਿਰਫ ਤੇ ਸਿਰਫ ਪੂਸਾ ਵੈਰਾਈਟੀ ਜੋ ਕਿ ਬੈਨ ਹੋਈਆਂ ਵਾ ਗੌਰਮੈਂਟ ਵੱਲੋਂ, ਪੂਸਾ 44, ਡੋਗਰ ਪੂਸਾ ਜਾਂ ਪੀਲੀ ਪੂਸਾ, ਸੋ ਇਹਨਾਂ ਵੈਰਾਈਟੀਆਂ ਦੀ ਹੀ ਆਪਾਂ ਲਵਾਈ ਕਰ ਸਕਦੇ ਸੀ। ਸੋ ਆਪਣੇ ਕੋਲੇ ਇਸ ਟਾਈਮ ਦੇ ਵਿੱਚ ਉਹ ਵੈਰਾਈਟੀਆਂ ਬਿਲਕੁਲ ਵੀ ਨਹੀਂ। ਸੋ ਇਸ ਕਰਕੇ ਅਗੇਤੀਆਂ ਤਰੀਕਾਂ ਦੇ ਚੱਕਰ ਦੇ ਵਿੱਚ ਤੁਸੀਂ ਆਪਣਾ ਨੁਕਸਾਨ ਬਿਲਕੁਲ ਵੀ ਨਾ ਕਰਵਾ ਲਿਓ। ਜੇ ਗੱਲ PR 126 variety ਦੀ ਕੀਤੀ ਜਾਵੇ ਤਾਂ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਦੀ ਕਾਫੀ ਮਨਪਸੰਦ ਵੈਰਾਈਟੀ ਬਣ ਚੁੱਕੀ ਹੈ PR 126, ਜੋ ਕਿ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਚੰਗਾ ਝਾੜ ਦੇ ਕੇ ਕਿਸਾਨਾਂ ਦਾ ਮਨ ਜਿੱਤ ਰਹੀ ਹੈ ਵੈਰਾਈਟੀ। ਜੇਕਰ ਤੁਸੀਂ ਇਸ ਦੀ ਲਵਾਈ ਕਰਨੀ ਚਾਹੁੰਦੇ ਆ ਤਾਂ ਕੋਸ਼ਿਸ਼ ਕਰੋ ਕਿ ਇਸ ਦੀ 25 ਜੂਨ ਤੋਂ ਬਾਅਦ ਅਤੇ 15 ਜੁਲਾਈ ਤੋਂ ਪਹਿਲਾਂ ਪਹਿਲਾਂ ਇਸ ਦੀ ਲਵਾਈ ਕਰਨੀ ਜ਼ਰੂਰੀ ਆ। 15 ਜੁਲਾਈ ਤੋਂ ਜੇਕਰ ਤੁਸੀਂ ਲੇਟ ਲਗਾਉਂਦੇ ਆ ਇਸ ਵੈਰਾਈਟੀ ਨੂੰ ਤਾਂ ਵੇਚਣ ਦੇ ਸਮੇਂ 'ਤੇ ਕੁਝ ਮੋਇਸਚਰ ਦੀ ਦਿੱਕਤ ਆ ਸਕਦੀ ਆ। ਸੋ ਇਸ ਕਰਕੇ ਜ਼ਿਆਦਾ ਵੀ ਲੇਟ ਇਸ ਵੈਰਾਈਟੀ ਨੂੰ ਲਾਉਣਾ ਕੋਈ ਬਹੁਤਾ ਚੰਗਾ ਨਹੀਂ। ਸੋ ਇਸੇ ਚੱਕਰ ਦੇ ਵਿੱਚ ਇਸ ਵੈਰਾਈਟੀ ਦੀ ਜਿਹੜੀ ਨਿੰਦਿਆ ਉਹ ਜ਼ਿਆਦਾ ਹੋ ਰਹੀ ਆ। ਜੇ ਗੱਲ ਪਨੀਰੀ ਦੀ ਕਰੀਏ ਤਾਂ PR 126 ਦਾ ਜੋ ਤੁਹਾਨੂੰ ਲਵਾਈ ਦਾ ਸਮਾਂ ਦੱਸਿਆ ਗਿਆ ਹੈ, ਸੋ ਠੀਕ ਉਸ ਤੋਂ 25 ਦਿਨ ਪਿੱਛੇ ਆ ਕੇ ਆਪਾਂ ਪਨੀਰੀ ਬੀਜਣੀ ਆ। ਜੇਕਰ PR 131 ਦੀ ਗੱਲ ਕੀਤੀ ਜਾਵੇ ਤਾਂ 20 ਤੋਂ ਲੈ ਕੇ 25 ਜੂਨ ਦੇ ਵਿੱਚ ਆਪਾਂ ਇਸ ਵੈਰਾਈਟੀ ਦੀ ਲਵਾਈ ਕਰਦੇ ਹਾਂ, ਤਾਂ ਠੀਕ ਉਸ ਤੋਂ 28 ਤੋਂ ਲੈ ਕੇ 30 ਦਿਨ, ਯਾਨੀ ਕਿ ਲਗਭਗ ਇੱਕ ਮਹੀਨੇ ਤੋਂ ਪਿੱਛੇ ਆ ਕੇ ਆਪਾਂ ਜਿਹੜੀ ਇਹਦੀ ਪਨੀਰੀ ਬੀਜ ਸਕਦੇ ਹਾਂ, ਜੋ ਕਿ 20 ਤੋਂ ਲੈ ਕੇ 25 ਮਈ ਦੀਆਂ ਤਰੀਕਾਂ ਦੇ ਵਿੱਚ ਆਵੇਗੀ। ਅਤੇ ਇਹਨਾਂ ਤੋਂ ਇਲਾਵਾ ਜੇਕਰ ਰਿਸਰਚ ਵੈਰਾਈਟੀਆਂ ਦੀ ਗੱਲ ਕੀਤੀ ਜਾਵੇ, ਜੋ ਕਿ 130 ਤੋਂ ਲੈ ਕੇ 140 ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀਆਂ, ਆਪਾਂ ਉਹਨਾਂ ਦੀ ਲਵਾਈ 8 ਤੋਂ ਲੈ ਕੇ 15 ਜਾਂ ਫਿਰ 20 ਜੂਨ ਤੱਕ ਲਾਸਟ ਉਹਨਾਂ ਦੀ ਆਪਾਂ ਜਿਹੜੀ ਲਵਾਈ ਕਰ ਸਕਦੇ ਹਾਂ। ਸੋ ਉਹਨਾਂ ਦੀ ਪਨੀਰੀ ਬੀਜਣ ਦਾ ਸਮਾਂ ਠੀਕ ਇੱਕ ਮਹੀਨੇ ਤੋਂ ਲੈ ਕੇ 35 ਦਿਨ ਪਿੱਛੇ ਆ ਕੇ, ਜਾਣੀ ਕਿ 10 ਮਈ ਤੋਂ ਬਾਅਦ ਆਪਾਂ ਉਹਨਾਂ ਦੀ ਪਨੀਰੀ ਜਿਹੜੀ ਆ ਉਹ ਬੇਝਿਜਕ ਬੀਜ ਸਕਦੇ ਹਾਂ।